ਮਾਤਾ ਗੁਜਰ ਕੌਰ ਨੂੰ ਛੋਟੇ ਸਾਹਿਬਜ਼ਾਦੇ ਪੁੱਛਦੇ, ਮਾਂ ਵੱਡੇ ਵੀਰ ਨਹੀਂ ਨਜ਼ਰ ਆਉਂਦੇ। ਸਰਸਾ ਦੇ ਕੰਢੇ ਤੇ ਇੱਕ ਪਿਆ ਪਰਿਵਾਰ ਵਿਛੋੜਾ, ਸਰਸਾ ਦੇ ਕੰਢੇ ਤੇ ਇੱਕ ਪਿਆ ਪਰਿਵਾਰ ਵਿਛੋੜਾ,
ਸਰਸਾ ਦੇ ਕੰਢੇ ਤੇ ਪਿਆ ਪਰਿਵਾਰ ਵਿਛੋੜਾ,
ਸਰਸਾ ਦੇ ਕੰਢੇ ਤੇ
ਪਿਆ ਪਰਿਵਾਰ ਵਿਛੋੜਾ,
ਸਰਸਾ ਦੇ ਕੰਢੇ ਤੇ
ਪਿਆ ਪਰਿਵਾਰ ਵਿਛੋੜਾ, ਸਰਸਾ ਦੇ ਕੰਢੇ ਤੇ ਪਿਆ ਪਰਿਵਾਰ ਵਿਛੋੜਾ।
ਵੀਰਾਂ ਨਾਲੋਂ ਜੀ ਵੀਰ ਵਿਛੜੇ, ਵੀਰਾਂ ਨਾਲੋਂ ਜੀ ਵੀਰ ਵਿਛੜੇ,
ਵੀਰਾਂ ਨਾਲੋਂ ਜੀ ਵੀਰ ਵਿਛੜੇ, ਵੀਰਾਂ ਨਾਲੋਂ ਜੀ ਵੀਰ ਵਿਛੜੇ,
ਵੀਰਾਂ ਨਾਲੋਂ ਜੀ
ਵੀਰ ਵਿਛੜੇ, ਵੀਰਾਂ ਨਾਲੋਂ ਜੀ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ,
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ,
ਸਰਸਾ
ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ,
ਵੀਰਾਂ ਨਾਲੋਂ ਵੀਰ ਵਿਛੜੇ। ਛੋਟੇ ਸਾਹਿਬਜ਼ਾਦੇ ਮਾਂ ਗੁਜਰ ਕੌਰ ਤੁਰੇ ਜਾਂਦੇ ਨੇ। ਜਾਂਦਿਆਂ ਜਾਂਦਿਆਂ ਸ਼ਾਮ ਪੈ ਗਈ। ਮੈਂ ਥੋੜਾ ਜਿਹਾ ਇਤਿਹਾਸ ਦੁਹਰਾਉਣਾ। ਸ਼ਾਮ ਪਈ, ਮਾਤਾ ਠੰਡੀ ਹਵਾ ਵਗਦੀ, ਮਾਂ ਹੱਥ ਸੁੰਨ ਨੇ, ਪੈਰ ਸੁੰਨ ਨੇ, ਮਾਂ ਕੀ ਬਣੇਗਾ, ਕਿੱਧਰ ਨੂੰ ਜਾਣਾ ਪਤਾ ਕੁਛ? ਕੁਛ ਨਹੀਂ ਪਤਾ, ਆਸੇ ਪਾਸੇ ਲੱਭਦਾ ਕੁਛ ਨਹੀਂ। ਇੱਕ ਝੋਪੜੀ, ਨਜ਼ਰ ਆਈ। ਸਾਹਿਬਜ਼ਾਦੇ ਕਹਿੰਦੇ, ਮਾਂ ਆਓ ਸਾਹਮਣੇ ਇੱਕ ਛੱਪਰੀ ਵਿੱਚ ਦੀਵਾ ਬਲਦਾ ਨਜ਼ਰ ਆਉਂਦਾ ਹੈ, ਆਪਾਂ ਉੱਥੇ ਚੱਲੀਏ। ਮਾਂ ਗੁਜਰ ਕੌਰ ਕਹਿੰਦੀ, ਚਲੋ ਪੁੱਤਰ। ਚਲੇ ਗਏ, ਛੱਪਰੀ ਦੇ ਬਾਹਰ ਜਾ ਕੇ ਖੜ ਗਏ। ਸਾਧ ਸੰਗਤ ਜੀ, ਉਹ ਗੁਰਮੁਖੋ, ਸਮਾਂ ਯਾਦ ਕਰਕੇ ਵੇਖੋ, ਆ ਸੁੰਨ ਕਿੰਨਾ ਪੈਂਦਾ ਬਾਹਰ ਜਦੋਂ ਜਾਈਦਾ, ਕਿੰਨੀ ਠੰਡ। 7 ਤੇ 9 ਸਾਲ ਦੀਆਂ ਉਮਰਾਂ ਸੀ। ਕਹਿੰਦੇ ਛੱਪਰੀ 'ਚ ਦੀਵਾ ਬਲਦਾ ਤੇ ਮਾਂ ਗੁਜਰ ਕੌਰ ਸਾਹਿਬਜ਼ਾਦੇ ਚਲੇ ਗਏ। ਛੱਪਰੀ ਦੇ ਅੱਗੇ ਖੜ ਕੇ ਆਵਾਜ਼ ਮਾਰੀ। ਮਾਂ ਗੁਜਰ ਕੌਰ ਕਹਿੰਦੀ, ਵੇ ਛੱਪਰੀ ਦਿਆ ਮਾਲਕਾ, ਜਰਾ ਬਾਹਰ ਆ। ਕੌਣ ਹੈ? ਸ਼ਾਮ ਦਾ ਵੇਲਾ ਹੈ, ਹਨੇਰਾ ਹੋਇਆ, ਇਸ ਟਾਈਮ ਤੇ ਕੋਈ ਅੱਗੇ ਆਇਆ ਨਹੀਂ, ਅੱਜ ਕੌਣ ਆਇਆ? ਮਾਂ ਆਵਾਜ਼ ਮਾਰਦੀ ਗੁਜਰ ਕੌਰ, ਛੱਪਰੀ ਦਿਆ ਮਾਲਕਾ ਜਰਾ ਬਾਹਰ ਆ। ਤੇ ਅੰਦਰ ਬੈਠਾ ਸੀ ਕੁੰਮਾ ਮਾਸ਼ਕੀ, ਮਲਾਹ ਸੀ, ਇਤਿਹਾਸ ਵਿੱਚ ਨਾਮ ਆਉਂਦਾ ਕੁੰਮਾ ਮਾਸ਼ੀ ਮਲਾਹ। ਤੇ ਕਹਿੰਦੇ ਬਾਹਰ ਆ ਗਿਆ, ਹੱਥ ਜੋੜੇ, ਦੱਸੋ ਜੀ। ਇਹਨੂੰ ਨਹੀਂ ਪਤਾ ਵੀ ਕੌਣ ਨੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਕੁਛ ਨਹੀਂ ਪਤਾ। ਆ ਗਿਆ, ਹਾਂਜੀ ਦੱਸੋ। ਮਾਂ ਗੁਜਰ ਕੌਰ ਕਹਿੰਦੀ, ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਾਣਦਾ? ਪੁੱਤਰਾ, ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਾਣਦਾ? ਇਹ ਕਹਿੰਦਾ ਕੁੰਮਾ ਮਾਸ਼ਕੀ ਕਹਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਜਿਹੜੇ ਅਨੰਦਪੁਰ ਸਾਹਿਬ ਰਹਿੰਦੇ ਨੇ। ਮਾਤਾ ਜੀ ਮੈਂ ਜਾਣਦਾ ਮਹਾਰਾਜ, ਦਰਸ਼ਨ ਨਹੀਂ ਕੀਤੇ ਪਰ ਉਹਨਾਂ ਦੀ ਸੋਭਾ ਬਾਰੇ ਜਾਣਦਾ। ਉਹ ਕਹਿੰਦੇ ਦੁਖੀਆਂ ਦੇ ਦਰਦੀ ਨੇ, ਹਰ ਇੱਕ ਦੀ, ਗਰੀਬ ਦੀ, ਅਮੀਰ ਦੀ, ਨਿਮਾਣੇ ਦੀ, ਲਤਾੜੇ ਦੀ ਫਰਿਆਦ ਸੁਣਦੇ ਨੇ। ਮਾਤਾ ਜੀ ਮੈਂ ਜਾਣਦਾ, ਮਲਾਹ ਸੀ ਇਹ ਕੁੰਮਾ ਮਾਸ਼ੀ। ਮਾਤਾ ਜੀ ਉਹਨਾਂ ਦੀਆਂ ਸੰਗਤਾਂ ਦਰਸ਼ਨ ਕਰਨ ਵਾਸਤੇ ਜਾਂਦੀਆਂ ਨੇ, ਮੈਂ ਆਪਣੀ ਬੇੜੀ 'ਚ ਬਿਠਾ ਕੇ ਇੱਕ ਪਾਸਿਓਂ ਦੂਜੇ ਬੰਨੇ ਲਾ ਦਿੰਦਾ। ਸੰਗਤਾਂ ਬੜੀਆਂ ਉਹਨਾਂ ਦੀਆਂ ਆਉਂਦੀਆਂ ਮੇਰੇ ਕੋਲ। ਤੇ ਮਾਂ ਗੁਜਰ ਕੌਰ ਆਖਣ ਲੱਗੀ, ਕਹਿੰਦੀ ਪੁੱਤਰਾ ਆ ਜਿਹੜੇ ਲਾਲ ਨੇ ਨਾ ਦੋ ਛੋਟੇ ਛੋਟੇ, ਸਾਹਿਬ ਜੋਰਾਵਰ, ਸਾਹਿਬ ਫਤਿਹ ਸਿੰਘ ਨਾਮ ਨੇ ਇਹਨਾਂ ਦੇ, ਪੁੱਤਰਾ ਇਹ ਪਤਾ ਕੌਣ ਨੇ?
ਕੌਣ ਨੇ? ਓਏ ਹੋਏ ਪੁੱਤਰਾ, ਇਹ ਜਿਹੜੇ ਲਾਲ ਨੇ ਨਾ ਦੋ, ਪਤਾ ਕੌਣ ਨੇ? ਕਹਿੰਦੇ ਕੌਣ? ਮਾਤਾ ਗੁਜਰ ਕੌਰ ਜੀ ਕਹਿੰਦੇ ਇਹ ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਸਾਹਿਬਜ਼ਾਦੇ ਨੇ। ਕਹਿੰਦਾ ਮਾਤਾ ਜੀ ਮਹਾਰਾਜ ਦੇ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਦੱਸਿਆ ਮੈਂ ਗੁਰੂ ਗੋਬਿੰਦ ਸਿੰਘ ਦੀ ਮਾਂ ਵਾਂ, ਮੈਂ ਗੁਰੂ ਗੋਬਿੰਦ ਸਿੰਘ ਦੀ ਮਾਂ, ਮੈਂ ਜਨਮ ਦਿੱਤਾ ਹੈ। 32 ਸਾਲਾਂ ਬਾਅਦ ਆਪਣੇ ਪੁੱਤਰ ਦਾ ਮੂੰਹ ਵੇਖਿਆ ਸੀ। ਛਪਰੀ ਦੇ ਮਾਲਕਾ ਸਰਸਾ ਅਨੰਦਪੁਰ ਛੱਡਿਆ, ਸਰਸਾ ਪਾਰ ਕੀਤਾ, ਪਤਾ ਕੋਈ ਨਹੀਂ ਮੇਰੇ ਵੱਡੇ ਸਾਹਿਬਜ਼ਾਦੇ ਮੇਰਾ ਪੁੱਤ ਗੋਬਿੰਦ ਸਿੰਘ ਕਿੱਧਰ ਗਿਆ। ਤੇ ਆ ਲਾਲ ਨੇ, ਮੈਂ ਉਹਨਾਂ ਦੀ ਮਾਂ ਵਾਂ। ਇੱਕਦਮ ਚਰਨਾਂ ਤੇ ਢਹਿ ਪਿਆ। ਕੁੰਮਾ ਮਾਛੀ ਮੱਥਾ ਟੇਕਿਆ, ਚਰਨਾਂ ਤੇ ਢਹਿ ਪਿਆ। ਮਾਤਾ ਜੀ ਧੰਨ ਭਾਗ ਮੇਰੇ, ਦਰਸ਼ਨ ਹੋ ਗਏ ਤੁਹਾਡੇ, ਤੁਹਾਡੇ ਦਰਸ਼ਨਾਂ ਨੂੰ ਤੇ ਲੋਕੀ ਤਰਸਦੇ ਨੇ। ਮਾਤਾ ਜੀ ਤੁਹਾਡੇ ਦਰਸ਼ਨਾਂ ਨੂੰ ਤੇ ਲੋਕ ਅਨੰਦਪੁਰ ਸਾਹਿਬ ਦੀ ਧਰਤੀ ਜਾਂਦੇ ਨੇ, ਮੇਰੇ ਘਰ ਆਏ ਹੋ ਗਰੀਬ ਦੇ। ਮਾਂ ਗੁਜਰ ਕੌਰ ਆਖਣ ਲੱਗੀ, ਪੁੱਤਰਾ ਤੇਰੇ ਕੋਲ ਪਤਾ ਕਿਉਂ ਆਏ ਆ? ਤੇਰੇ ਕੋਲ ਪਤਾ ਕਿਉਂ ਆਏ ਆ? ਕਿਉਂ ਆਏ ਹੋ ਦੱਸੋ। ਮਾਤਾ ਜੀ ਹੁਕਮ ਕਰੋ। ਪੁੱਤਰਾ ਤੇਰੇ ਕੋਲ ਇੱਕ ਫਰਿਆਦ ਲੈ ਕੇ ਆਏ ਆ, ਸਾਨੂੰ ਰਾਤ ਕਟਾ ਦੇ, ਰਾਤ ਕਟਾ ਦੇ। ਕੁੰਮਾ ਮਾਛੀ ਕਹਿੰਦਾ ਮਾਤਾ ਜੀ ਲੋਕੀ ਤੇ ਤੁਹਾਡੇ ਚਰਨਾਂ 'ਚ ਜਾ ਜਾ ਕੇ ਉੱਥੇ ਪਨਾਹ ਲੈਂਦੇ ਨੇ, ਜਿਹਨੂੰ ਸਮਾਜ ਨੇ ਦੁਰਕਾਰਿਆ, ਜਿਹਨੂੰ ਕਿਤੇ ਕੋਈ ਗਲ ਨਾਲ ਨਹੀਂ ਲਾਉਂਦਾ, ਉਹ ਕਹਿੰਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਚਲੇ ਜਾਓ, ਗੁਰੂ ਗੋਬਿੰਦ ਸਿੰਘ ਗਲਵੱਕੜੀ 'ਚ ਪਾ ਲੈਂਦੇ ਨੇ। ਮਹਾਰਾਜ ਤੇ ਪਿਆਰ ਬੜਾ ਕਰਦੇ ਨੇ। ਮਾਤਾ ਜੀ ਲੋਕੀ ਤੇ ਸ਼ਰਨਾਗਤ ਤੁਹਾਡੇ ਕੋਲ ਲੈਂਦੇ ਨੇ ਆ ਕੇ, ਮੇਰੇ ਕੋਲ ਰਾਤ ਕੱਟਣ। ਮਾਂ ਗੁਜਰ ਕੌਰ ਕਹਿੰਦੀ ਪੁੱਤਰਾ ਅਸੀਂ ਆਪਣੇ ਖਾਲਸੇ ਨਾਲੋਂ ਵਿਛੜ ਚੁੱਕੇ ਆਂ, ਤੇਰੇ ਕੋਲ ਆਏ ਆ, ਸਾਨੂੰ ਰਾਤ ਕਟਾ ਦੇ। ਆ ਛੋਟੇ ਛੋਟੇ ਲਾਲ ਨੇ ਮੇਰੇ ਕੋਲ, ਰਾਤ ਕੱਟਣੀ ਹੈ, ਸਾਨੂੰ ਰਾਤ ਕਟਾ ਦੇਵੇ। ਮਾਂ ਗੁਜਰ ਕੌਰ ਕਹਿੰਦੀ ਤੇਰੇ ਕੋਲ ਆਈ ਇਸੇ ਵਾਸਤੇ ਆ। ਓਏ ਹੋਏ, ਕੁੰਮਾ ਮਾਛੀ ਸੁਣਦਾ ਨਾਲੇ ਹੈਰਾਨ ਹੋਈ ਜਾਂਦਾ। ਸਾਨੂੰ ਰਾਤ ਕਟਾ ਦੇਵੇ, ਰਾਹੀ ਰਾਤ ਕੱਟਣ ਲਈ ਆਏ, ਰਾਤ ਕਟਾ ਦੇਵੇ, ਰਾਹੀ ਰਾਤ ਕੱਟਣ ਲਈ ਆਏ,
ਰਾਤ ਕਟਾ ਦੇਵੇ,
ਰਾਹੀ ਰਾਤ ਕੱਟਣ ਲਈ ਆਏ, ਸਾਨੂੰ ਰਾਤ ਕਟਾ
ਰਾਤ ਕੱਟਣ ਲਈ ਆਏ,
ਸਾਨੂੰ ਰਾਤ ਕਟਾ ਦੇਵੇ,
ਰਾਤ ਕੱਟਣ ਲਈ ਆਏ, ਸਾਨੂੰ ਰਾਤ ਕਟਾ ਦੇਵੇ, ਰਾਹੀ ਰਾਤ ਕੱਟਣ ਲਈ ਆਏ,
ਰਾਹੀ ਰਾਤ ਕੱਟਣ ਲਈ ਆਏ, ਰਾਹੀ ਰਾਤ ਕੱਟਣ ਲਈ ਆਏ,
ਰਾਹੀ ਰਾਤ ਕੱਟਣ ਲਈ ਆਏ, ਰਾਹੀ ਰਾਤ ਕੱਟਣ ਲਈ ਆਏ,
ਰਾਹੀ ਰਾਤ ਕੱਟਣ ਲਈ ਆਏ,
ਰਾਹੀ ਰਾਤ ਕੱਟਣ ਲਈ ਆਏ,
ਸਾਨੂੰ ਰਾਤ ਕਟਾ ਦੇਵੇ, ਰਾਹੀ ਰਾਤ ਕੱਟਣ ਲਈ ਆਏ, ਸਾਨੂੰ ਰਾਤ ਕਟਾ ਦੇਵੇ, ਰਾਹੀ ਰਾਤ ਕੱਟਣ ਲਈ ਆਏ,
ਸਾਨੂੰ ਰਾਤ ਕਟਾ ਦੇਵੇ, ਰਾਹੀ ਰਾਤ ਕੱਟਣ ਲਈ ਆਏ, ਸਾਨੂੰ ਰਾਤ ਕਟਾ ਦੇਵੇ,
ਰਾਹੀ ਰਾਤ ਕੱਟਣ ਲਈ ਆਏ,
ਸਾਨੂੰ ਰਾਤ ਕਟਾ ਦੇਵੇ, ਰਾਹੀ ਰਾਤ ਕੱਟਣ ਲਈ ਆਏ, ਸਾਨੂੰ ਰਾਤ ਕਟਾ ਦੇਵੇ, ਰਾਹੀ ਰਾਤ ਕੱਟਣ ਲਈ ਆਏ।
ਰਾਤ ਕਟਾ ਦੇ ਸਾਨੂੰ, ਰਾਹੀ ਰਾਤ ਕੱਟਣ ਵਾਸਤੇ ਆਏ। ਸਾਧ ਸੰਗਤ ਉਸ ਵੇਲੇ ਕਹਿੰਦਾ, ਮਾਤਾ ਜੀ ਛੱਪਰੀ ਮੇਰੀ ਨਹੀਂ ਤੁਹਾਡੀ, ਮਾਂ ਮੇਰੇ ਕੋਲ ਛੱਪਰੀ ਏ, ਅੰਦਰ ਬਿਸਤਰਾ ਪਿਆ, ਮਾਤਾ ਜੀ ਆਰਾਮ ਕਰੋ, ਆਪ ਮੈਂ ਬਾਹਰ ਬਹਿ ਜਾਂਦਾ, ਬਾਹਰ ਬਹਿ ਕੇ ਰਾਤ ਕੱਟ ਲਾਂਗਾ। ਪਹਿਰਾ ਦਿੰਦਾ ਮਾਂ ਗੁਜਰ ਕੌਰ, ਇੱਕ ਸੱਜੇ ਪਾਇਆ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਖੱਬੇ। ਬੁੱਢੜੇ ਹੱਡਾਂ ਦਾ ਨਿੱਘ ਦਿੰਦੀ ਮਾਂ ਗੁਜਰ ਕੌਰ, ਲੋਰੀਆਂ ਦਿੰਦੀ ਸਵਾਰ ਰਹੀ। ਸਾਧ ਸੰਗਤ ਜੀ, ਮਾਂ ਗੁਜਰ ਕੌਰ ਜੀ ਨੂੰ ਵਾਰ-ਵਾਰ ਪੁੱਛਦੇ ਨੇ ਛੋਟੇ ਸਾਹਿਬਜ਼ਾਦੇ, ਮਾਂ ਸਾਹਿਬਜ਼ਾਦੇ ਪੁੱਛਦੇ ਨੇ ਵੱਡੇ ਵੀਰੇ ਕਦੋਂ ਆਉਣਗੇ, ਪਿਤਾ ਗੁਰੂ ਪਿਤਾ ਨਾਲ ਕਦੋਂ ਮਿਲਾਪ ਹੋਏਗਾ? ਧੰਨ ਮਾਂ ਗੁਜਰ ਕੌਰ, ਬੁੱਢੜੇ ਹੱਡਾਂ ਦਾ ਨਿੱਘ ਦਿੱਤਾ ਪਿਆਰ ਨਾਲ। ਫਿਰ ਉੱਥੇ ਕੁੰਮਾ ਮਾਸ਼ੀ ਸਾਰੀ ਰਾਤ ਪਹਿਰਾ ਦਿੱਤਾ ਉਹਨੇ। ਪਹਿਰਾ ਦੇ ਕੇ ਇੱਕ ਨਾਲ ਹੀ ਪਿੰਡ ਸੀ, ਉੱਥੋਂ ਫਿਰ ਰਹਿਣ ਵਾਲੀ ਸੀ ਉੱਥੋਂ ਦੀ ਲక్ష్ਮੀ ਮਾਈ, ਇਹਦਾ ਇਤਿਹਾਸ 'ਚ ਨਾਮ ਆਉਂਦਾ ਲక్ష్ਮੀ। ਕੁੰਮਾ ਮਾਸ਼ੀ ਉਹਦੇ ਕੋਲ ਗਿਆ ਤੇ ਜਾ ਕੇ ਕਹਿੰਦਾ, ਲక్ష్ਮੀ ਤੈਨੂੰ ਖੁਸ਼ੀ ਦੀ ਖਬਰ ਸੁਣਾਵਾਂ। ਕਹਿੰਦੀ ਕੀ? ਤੈਨੂੰ ਪਤਾ ਹੈ ਮੇਰੀ ਛੱਪਰੀ 'ਚ ਕੌਣ ਆਏ ਨੇ? ਕਹਿੰਦੀ ਕੌਣ ਆਇਆ?
ਕਹਿੰਦੇ ਲੋਕੀ ਉਹਨਾਂ ਦੇ ਦਰਸ਼ਨਾਂ ਨੂੰ ਤਰਸਦੇ ਨੇ, ਲੋਕੀ ਉਹਨਾਂ ਕੋਲ ਵਹੀਰਾਂ ਘੱਤ ਕੇ ਜਾਂਦੇ ਨੇ। ਮੇਰੀ ਛਪਰੀ ਚ ਆ ਕੇ ਵੇਖ, ਮੇਰੇ ਕੋਲ ਮਾਂ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਆਏ ਨੇ, ਗੁਰੂ ਗੋਬਿੰਦ ਸਿੰਘ ਦੀ ਮਾਂ ਤੇ ਲਾਲ ਆਏ ਨੇ। ਕਹਿੰਦੀ ਅੱਛਾ ਦੱਸ ਫਿਰ। ਲక్ష్ਮੀ ਪਰਿਵਾਰ ਨਾਲੋਂ ਵਿਛੜ ਚੁੱਕੇ ਨੇ, ਆ ਚੱਲ ਆਪਾਂ ਸੇਵਾ ਕਮਾ ਲਈਏ। ਫਿਰ ਉਹ ਲక్ష్ਮੀ ਨੇ ਪ੍ਰਸ਼ਾਦਾ ਤਿਆਰ ਕੀਤਾ, ਮਾਈ ਲక్ష్ਮੀ ਉਹਨੇ ਭੋਜਨ ਤਿਆਰ ਕੀਤਾ, ਸਾਹਿਬਜ਼ਾਦਿਆਂ ਨੂੰ ਛਕਾਇਆ, ਮਾਂ ਨੂੰ ਛਕਾਇਆ, ਦਾਦੀ ਮਾਂ, ਮਾਂ ਗੁਜਰ ਕੌਰ। ਸਾਧ ਸੰਗਤ ਜਦੋਂ ਦਿਨ ਚੜ੍ਹਿਆ ਤੇ ਮਾਤਾ ਜੀ ਨੇ ਫਿਰ ਆਖਿਆ, ਕਹਿੰਦੇ ਪੁੱਤਰਾ ਕੁੰਮਿਆ, ਅਸੀਂ ਖਾਲਸੇ ਨਾਲੋਂ ਵਿਛੜਿਆ, ਖਾਲਸੇ ਦਾ ਬੰਦਾ ਮਿਲੇ ਤੇ ਮਿਲਾ ਦੇ। ਤੇ ਫਿਰ ਮਿਲਿਆ ਸੀ ਗੰਗੂ, ਲੱਭਦਿਆਂ ਲੱਭਦਿਆਂ ਕੁੰਮੇ ਨੂੰ ਗੰਗੂ ਮਿਲਿਆ ਸੀ। ਤੇ ਗੰਗੂ ਮਿਲਿਆ, ਗੰਗੂ ਨੂੰ ਆਖਿਆ ਮਾਤਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਮੇਰੇ ਕੋਲ ਨੇ। ਕੁੰਮਾ ਮਾਛੀ ਕਹਿੰਦਾ ਜੇ ਮੈਂ ਤੈਨੂੰ ਮਿਲਾ ਦਿਆਂ, ਮਿਲਾ ਦੇਗਾ ਅੱਗੋਂ ਮਹਾਰਾਜ ਨੂੰ? ਕਹਿੰਦਾ ਮੈਂ ਮਹਾਰਾਜ ਦਾ ਰਸੋਈਆ ਰਿਹਾ, ਗੱਲ ਹੀ ਕੋਈ ਨਹੀਂ। ਕੁੰਮਾ ਆ ਗਿਆ, ਮਾਤਾ ਜੀ ਫਿਕਰ ਨਾ ਕਰੋ, ਮੈਂ ਤੁਹਾਨੂੰ ਮਿਲਾ ਦਿਆਂਗਾ ਮਹਾਰਾਜ ਨਾਲ। ਜਦੋਂ ਮਾਤਾ ਜੀ ਉਹ ਕੁੰਮੇ ਮਾਛੀ ਦੀ ਛੱਪਰੀ ਚੋਂ ਤੁਰਨ ਲੱਗੇ ਨਾ, ਮੋਹਰਾਂ ਦੀ ਥੈਲੀ ਸੀ ਮਾਤਾ ਜੀ ਕੋਲ, ਮਾਤਾ ਜੀ ਨੇ ਕੁਛ ਮੋਹਰਾਂ ਦਿੱਤੀਆਂ ਕੁੰਮੇ ਮਾਈ ਲక్ష్ਮੀ ਨੂੰ, ਜਿਹਨੇ ਰਾਤੀ ਪ੍ਰਸ਼ਾਦਾ ਛਕਾਇਆ। ਧੀਏ ਤੂੰ ਸੇਵਾ ਕੀਤੀ ਏ, ਆ ਲੈ। ਤੇ ਜਦੋਂ ਕੁੰਮੇ ਮਾਛੀ ਨੂੰ ਦੇਣ ਲੱਗੇ, ਕਹਿੰਦਾ ਮਾਤਾ ਜੀ ਮੈਂ ਮਾਇਆ ਨਹੀਂ ਲੈਣੀ, ਮੈਂ ਤੇ ਤੁਹਾਡੀ ਸੇਵਾ ਕੀਤੀ। ਤੇ ਮਾਤਾ ਗੁਜਰ ਕੌਰ ਆਖਣ ਲੱਗੇ, ਕਹਿੰਦੇ ਨਾ ਹਾਂ ਵਰਤੀ, ਕੋਈ ਗੱਲ ਨਹੀਂ, ਵਰਤੀ ਨਾ ਭਾਵੇਂ, ਪਰ ਆ ਲੈ ਲੈ ਮਾਇਆ, ਕਦੇ ਕਦੇ ਯਾਦ ਕਰ ਲਿਆ ਕਰੀ ਗੁਰੂ ਗੋਬਿੰਦ ਸਿੰਘ ਦੀ ਮਾਂ ਮੇਰੇ ਕੋਲ ਰਹਿ ਕੇ ਗਈ, ਯਾਦ ਕਰ ਲਿਆ ਕਰੀ। ਬਸ ਗੰਗੂ ਜਦੋਂ ਵੇਖੀ ਨਾ ਮੋਹਰਾਂ ਦੀ ਥੈਲੀ ਮਾਇਆ, ਅਸਲ ਵਿੱਚ ਸੀ ਚਿੱਤ ਨੂੰ ਹਾਰ ਬੈਠਾ, ਵੇਖ ਕੇ ਛੱਟ ਦੇ ਵਿੱਚ ਸੀ ਮਾਲ ਗੰਗੂ, ਤੀਰ ਪੁੱਤ ਸੀ ਐ ਪਰ ਬ੍ਰਾਹਮਣਾਂ ਦਾ, ਪਰ ਨਿਕਲਿਆ ਬੜਾ ਚੰਡਾਲ ਗੰਗੂ। ਸਾਧ ਸੰਗਤ ਉੱਥੋਂ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਗੰਗੂ ਨਾਲ ਲੈ ਕੇ ਗਿਆ। ਫਿਰ ਸਰਹੰਦ ਮੋਰਿੰਡੇ ਦੀ ਧਰਤੀ ਕੋਤਵਾਲੀ ਗੰਗੂ ਆਪਣੇ ਘਰ ਲਗਾਇਆ, ਫਿਰ ਉੱਥੇ ਜੇਲ੍ਹ ਵਿੱਚ ਬੰਦ ਕਰਾਇਆ। ਇਤਿਹਾਸ ਤੁਹਾਨੂੰ ਪਤਾ ਹੈ, ਪਰ ਸਾਧ ਸੰਗਤ ਜੀ ਜਦੋਂ ਆ ਦਿਨ ਆਉਂਦੇ ਨੇ ਨਾ, ਫਿਰ ਕਲਗੀਧਰ ਯਾਦ ਆਉਂਦਾ ਹੈ, ਸਾਹਿਬਜ਼ਾਦੇ ਯਾਦ ਆਉਂਦੇ ਨੇ, ਸਾਡੇ ਵਾਸਤੇ ਪੂਰਨੇ ਪਾ ਗਏ। ਅੱਜ ਸੁੱਖਾਂ ਦੀਆਂ ਨੀਂਦਰਾਂ, ਵੱਡੇ ਵੱਡੇ ਮਹਿਲ ਨੇ, ਸਿਰਫ ਇੱਕ ਗੁਰੂ ਗੋਬਿੰਦ ਸਿੰਘ ਦੀ ਬਦੌਲਤ। ਫੁੱਲ ਕਲੀ ਹੋਵੇ ਜੋ ਰਾਹਾਂ ਵਿੱਚ ਕੁਝ ਖਾਸ ਲਿਖਣ ਲਈ ਚੱਲੇ ਨੇ, ਫੁੱਲ ਕਲੀਆਂ ਵਿੱਚ ਜੋ ਰਾਹਾਂ ਵਿੱਚ ਕੁਝ ਖਾਸ ਲਿਖਣ ਲਈ ਚੱਲੇ ਨੇ।
ਫੁੱਲ ਕਲੀਆਂ ਵਿੱਚ ਜੋ ਰਾਹਾਂ ਵਿੱਚ ਕੁਝ ਖਾਸ ਲਿਖਣ ਲਈ ਚੱਲੇ।
ਫਰਜ਼ੰਦ ਕਲਗੀਆਂ ਵਾਲੇ ਦੇ, ਫਰਜ਼ੰਦ ਕਲਗੀਆਂ ਵਾਲੇ ਦੇ ਇਤਿਹਾਸ ਲਿਖਣ ਲਈ ਚੱਲੇ ਨੇ। ਫੁੱਲ ਕਲੀਆਂ ਵਿੱਚ ਜੋ ਰਾਹਾਂ ਵਿੱਚ ਕੁਝ ਖਾਸ ਲਿਖਣ ਲਈ ਚੱਲੇ ਨੇ।
ਕਲੀਆਂ ਵਿੱਚ ਜੋ ਰਾਹਾਂ ਵਿੱਚ ਕੁਝ ਖਾਸ ਲਿਖਣ ਲਈ ਚੱਲੇ ਨੇ।
ਫੁੱਲ
ਫੁੱਲ ਕਲੀਆਂ ਵਿੱਚ ਜੋ ਰਾਹਾਂ ਵਿੱਚ ਕੁਝ ਖਾਸ ਲਿਖਣ ਲਈ ਚੱਲੇ ਨੇ।
ਫੁੱਲ ਕਲੀਆਂ ਵਿੱਚ ਜੋ ਰਾਹਾਂ ਵਿੱਚ, ਉੱਥੋਂ ਫਿਰ ਸਾਹਿਬਜ਼ਾਦਿਆਂ ਦੀ ਸ਼ੁਰੂਆਤ ਹੋਈ। ਤੇ ਜਦੋਂ ਅੱਜ ਵੀ ਵੇਖੋ, ਔਰੰਗੇ ਨੇ ਸਜ਼ਾ, ਵਜੀਦੇ ਨੇ ਸਜ਼ਾ ਦਿੱਤੀ, ਸ਼ਹੀਦ ਕੀਤਾ, ਕੌਣ ਜਾਣਦਾ ਹੈ? ਲਾਹਨਤਾਂ ਅੱਜ ਤੱਕ ਪੈਂਦੀਆਂ ਆਈਆਂ ਤੇ ਪੈਂਦੀਆਂ ਰਹਿਣਗੀਆਂ। ਤੇ ਸਾਧ ਸੰਗਤ ਜੀ, ਸਾਹਿਬਜ਼ਾਦਿਆਂ ਨੂੰ ਇੰਨੇ ਸਿਰ ਝੁਕਦੇ ਨੇ, ਇੰਨੀਆਂ ਨਮਸਕਾਰਾਂ, ਕਰੋੜਾਂ ਲੋਕ ਆ ਪੋਹ ਦੇ ਮਹੀਨੇ 'ਚ ਸਿਜਦੇ ਕਰਦੇ ਨੇ, ਲਾਈਨ ਨਹੀਂ ਟੁੱਟਦੀ ਕਤਲਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ। ਸਾਧ ਸੰਗਤ ਜੀ, ਬਸ ਇੱਕੋ ਧਾਰਨਾ ਪੜ੍ਹ ਲਈਏ, ਫਿਰ ਸਮਾਪਤੀ ਕਰੀਏ। ਅੱਜ ਵੀ ਨੀਹਾਂ ਬੋਲਦੀਆਂ ਸਰਹੰਦ ਦੀਆਂ, ਅੱਜ ਵੀ ਵਜੀਦੇ ਨੂੰ ਲਾਹਨਤਾਂ ਪੈਂਦੀਆਂ ਨੇ। ਅੱਜ ਵੀ ਨੀਹਾਂ ਬੋਲਦੀਆਂ ਸਰਹੰਦ ਦੀਆਂ, ਪਾਪੀ ਸੂਬਿਆ ਏ ਕੀ ਕਹਿਰ ਕਮਾਇਆ ਏ। ਅੱਜ ਵੀ ਨੀਹਾਂ ਬੋਲਦੀਆਂ ਸਰਹੰਦ ਦੀਆਂ, ਪਾਪੀ ਸੂਬਿਆ ਏ ਕੀ ਕਹਿਰ ਕਮਾਇਆ ਏ।
ਅੱਜ ਵੀ ਨੀਹਾਂ ਬੋਲਦੀਆਂ ਸਰਹੰਦ ਦੀਆਂ, ਪਾਪੀ ਸੂਬਿਆ ਏ ਕੀ ਕਹਿਰ ਕਮਾਇਆ ਏ। ਅੱਜ ਵੀ ਨੀਹਾਂ ਬੋਲਦੀਆਂ ਸਰਹੰਦ ਦੀਆਂ, ਪਾਪੀ ਸੂਬਿਆ ਏ ਕੀ ਕਹਿਰ ਕਮਾਇਆ ਏ।
ਉਹ ਨਿੱਕੇ ਨਿੱਕੇ ਬਾਲ ਗੁਰੂ ਗੋਬਿੰਦ ਸਿੰਘ ਦੇ, ਨਿੱਕੇ ਨਿੱਕੇ ਬਾਲ ਗੁਰੂ ਗੋਬਿੰਦ ਸਿੰਘ ਦੇ,
ਨਿੱਕੇ ਨਿੱਕੇ ਬਾਲ ਗੁਰੂ ਗੋਬਿੰਦ ਸਿੰਘ ਦੇ, ਨਿੱਕੇ ਨਿੱਕੇ ਬਾਲ ਗੁਰੂ ਗੋਬਿੰਦ ਸਿੰਘ ਦੇ।
ਜ਼ਾਲਮ ਕਾਜੀ ਕੀ ਫਤਵਾ ਲਾਇਆ ਏ, ਜ਼ਾਲਮ ਕਾਜੀ ਕੀ ਫਤਵਾ ਲਾਇਆ ਏ,
ਜ਼ਾਲਮ ਕਾਜੀ ਕੀ ਫਤਵਾ ਲਾਇਆ ਏ, ਜ਼ਾਲਮ ਕਾਜੀ ਕੀ ਫਤਵਾ ਲਾਇਆ ਏ।
ਅੱਜ ਵੀ ਨੀਹਾਂ ਬੋਲਦੀਆਂ ਸਰਹੰਦ ਦੀਆਂ, ਪਾਪੀ ਸੂਬਿਆ ਏ ਕੀ ਕਹਿਰ ਕਮਾਇਆ ਏ। ਅੱਜ ਵੀ ਨੀਹਾਂ ਬੋਲਦੀਆਂ ਸਰਹੰਦ ਦੀਆਂ, ਪਾਪੀ ਸੂਬਿਆ ਏ ਕੀ ਕਹਿਰ ਕਮਾਇਆ ਏ।
ਅੱਜ ਵੀ ਨੀਹਾਂ ਬੋਲਦੀਆਂ ਸਰਹੰਦ ਦੀਆਂ, ਪਾਪੀ ਸੂਬਿਆ ਏ ਕੀ ਕਹਿਰ ਕਮਾਇਆ ਏ। ਅੱਜ ਵੀ ਨੀਹਾਂ ਬੋਲਦੀਆਂ ਸਰਹੰਦ ਦੀਆਂ, ਪਾਪੀ ਸੂਬਿਆ ਏ ਕੀ ਕਹਿਰ ਕਮਾਇਆ ਏ।
ਅੱਜ ਵੀ ਜਦੋਂ ਜਾਂਦੇ ਆ ਫਤਿਹਗੜ੍ਹ ਸਾਹਿਬ ਦੀ ਧਰਤੀ ਵਜੀਦੇ ਨੂੰ ਲਾਹਨਤਾਂ ਪੈਂਦੀਆਂ ਨੇ। ਤੇ ਸਾਧ ਸੰਗਤ, ਵੱਡੀ ਕੁਰਬਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਦੀ ਯਾਦ ਕਰੀਏ, ਉਹਨਾਂ ਨੂੰ ਆਪਣੇ ਦਿਲ ਵਿੱਚ ਵਸਾਈਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਸਾਰੀ ਜ਼ਿੰਦਗੀ ਦੇਣ ਨਹੀਂ ਦੇ ਸਕਦਾ, ਜਿੱਡੇ ਪਰਉਪਕਾਰ, ਜਿੱਡੀ ਕਿਰਪਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਤੇ ਕੀਤੀ।